ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਲੈ ਕੇ ਆਏ ਆਪਾਂ ਜੇ ਤੁਹਾਡੇ ਪਸ਼ੂ
ਦੇਖੋ ਗੱਭਣ ਹੋਏ ਪਸ਼ੂਆਂ ਲਈ ਸਭ ਤੋਂ ਵਧੀਆ ਖੁਰਾਕ। ਕਿਸਾਨ ਦੋਸਤੋ, ਜਿਵੇਂ ਕਿ ਤੁਸੀਂ AI ਕਰਾਉਣੇ ਹੋ ਜਾਂ ਕ੍ਰਾਸ ਕਰਾਉਣੇ ਹੋ, ਉਸ ਤੋਂ ਬਾਅਦ ਦੇ ਵਿੱਚ ਪਸ਼ੂ ਨੂੰ ਖੁਰਾਕ ਦੇਣੀ ਆ, ਇਹ ਤੁਹਾਨੂੰ ਦੱਸਾਂਗੇ ਕੀ
ਦੱਸਾਂਗੇ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਕਿਰਪਾ ਕਰਕੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਜਦੋਂ ਵੀ ਪਸ਼ੂ ਦੇ ਆਪਾਂ AI ਕਰਾਉਣੇ ਆ ਜਾਂ ਆਪਾਂ ਕ੍ਰਾਸ ਕਰਾਉਣੇ ਆ, ਉਸ ਤੋਂ ਬਾਅਦ ਦੇ ਵਿੱਚ ਕੋਈ ਵੀ ਚੀਜ਼ ਆਪਾਂ ਪਸ਼ੂ ਨੂੰ ਨਹੀਂ ਦਿੰਦੇ ਹੈਗੇ ਤੇ ਉਹ ਫੇਰ ਕੀ ਆ, ਪਸ਼ੂ ਆਪਣਾ ਫੇਰ ਰਿਪੀਟਰ ਹੋ ਜਾਂਦਾ। ਫੇਰ ਆਪਾਂ AI ਕਰਾ ਦਿੰਦੇ ਆ, ਕ੍ਰਾਸ ਕਰਾ ਦਿੰਦੇ ਆ, ਉਹ ਫੇਰ ਨਹੀਂ ਰਹਿੰਦਾ ਹੈਗਾ। ਬਹੁਤ ਆਪਾਂ ਕੀ ਕਰਦੇ ਆ, ਪਾਊਡਰ ਚਾਰੀ ਜਾਂਦੇ ਆ ਪਸ਼ੂ ਨੂੰ ਤੇ ਟੀਕੇ ਲਵਾਈ ਜਾਂਦੇ ਰਹਿੰਦੇ ਹਾਂ ਆਪਾਂ। ਤੇ ਜਿਹੜੇ ਤੁਹਾਨੂੰ ਇਹ ਨੁਕਤਾ ਦੱਸਣਾ ਦੇਸੀ ਖੁਰਾਕ ਆ ਤੇ ਇਹ ਦੇਣੀ ਆ ਤੁਸੀਂ AI ਕਰਾ ਕੇ ਜਾਂ ਕ੍ਰਾਸ ਕਰਾ ਕੇ, ਉਸ ਤੋਂ ਬਾਅਦ ਦੇ ਵਿੱਚ 8-9 ਘੰਟਿਆਂ ਤੋਂ ਬਾਅਦ ਦੇ ਵਿੱਚ ਤੁਸੀਂ ਇਹ ਖੁਰਾਕ ਚਾਰਨੀ ਆ। ਕੀ ਕੀ ਚੀਜ਼ਾਂ ਲੈਣੀਆਂ ਤੁਹਾਨੂੰ ਦੱਸਦੇ ਆ। ਜਿਵੇਂ ਕਿ ਕਿਸਾਨ ਦੋਸਤੋ, ਇਹਦੇ ਲਈ ਆਪਾਂ ਲੈਣਾ ਕਣਕ ਦਾ ਚੌਕਰ 1 ਕਿਲੋ। ਤੁਸੀਂ ਕਣਕ ਦਾ ਚੌਕਰ ਲੈ ਲਿਓ, ਛੋਲਿਆਂ ਦਾ ਛਿਲਕਾ ਲੈ ਲਿਓ, ਜੇ ਘਰ ਦੀ ਫੀਡ ਬਣਾਉਣੇ ਹੋ ਤਾਂ ਉਹ ਲੈ ਲਿਓ। 1 ਕਿਲੋ ਤੁਸੀਂ ਉਹ ਲੈਣੀ ਆ, ਜਿਹੜੀ ਚੀਜ਼ ਮਰਜ਼ੀ ਮਿਲ ਜੇ ਤੁਹਾਨੂੰ। ਤੇ ਨਾਲ ਤੁਸੀਂ ਲੈ ਲੈਣਾ ਸਰ੍ਹੋਂ ਦਾ ਤੇਲ 150 ਗ੍ਰਾਮ, ਸ਼ੱਕਰ 250 ਗ੍ਰਾਮ ਤੇ ਹਲਦੀ 10 ਗ੍ਰਾਮ। ਇਹ ਜਿੰਨੀਆਂ ਵੀ ਚੀਜ਼ਾਂ ਤੁਹਾਨੂੰ ਦੱਸੀਆਂ, ਤੁਸੀਂ ਚੰਗੀ ਤਰ੍ਹਾਂ ਨੂੰ ਮਿਕਸ ਕਰ ਲੈਣੀਆਂ। ਇਹਨੂੰ ਮਿਕਸ ਕਰਕੇ ਪਸ਼ੂ ਨੂੰ ਤੁਸੀਂ ਜਦੋਂ AI ਕਰਾਤੀ ਜਾਂ ਕ੍ਰਾਸ ਕਰਾਤੀ, ਉਦੋਂ 8 ਘੰਟੇ ਬਾਅਦ ਇਹ ਨੁਕਤਾ ਦੇਣਾਗਾ। ਤੁਹਾਡਾ ਪਸ਼ੂ ਆ ਜਿਹੜਾ ਵਾਰ-ਵਾਰ ਰਿਪੀਟਰ ਨਹੀਂ ਹੋਊਗਾ। ਜਦੋਂ ਇਹ ਖੁਰਾਕ ਦੇਤੀ ਤੁਸੀਂ AI ਕਰਾ ਕੇ, ਤੇ ਦੁਬਾਰਾ ਤੁਹਾਨੂੰ AI ਕਰਾਉਣ ਦੀ ਜ਼ਰੂਰਤ ਨਹੀਂ ਪੈਣੀਗੀ ਤੇ ਇੱਕ ਟੀਕੇ ਦੇ ਨਾਲ ਹੀ ਤੁਹਾਡਾ ਪਸ਼ੂ ਆ ਜਿਹੜਾ ਗੱਭਣ ਰਹਿ ਜਾਊਗਾ। ਤੇ ਜੇ ਭਰਾਵਾਂ ਨੇ ਆਪਾਂ ਇੱਕ ਵੀਡੀਓ ਪਹਿਲਾਂ ਪਾਈ ਸੀਗੀ ਵੀ ਜੇ ਤੁਹਾਡਾ ਪਸ਼ੂ ਹੀਟ ਦੇ ਵਿੱਚ ਨਹੀਂ ਆਉਂਦਾ, ਤਾਂ ਉਹ ਵੀ ਤੁਸੀਂ ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਤੇ ਉਹ ਵੀ ਨੁਕਤਾ ਜਿਹੜਾ ਬਹੁਤ ਵਧੀਆ ਰਿਹਾ, ਬਹੁਤ ਭਰਾਵਾਂ ਨੇ ਵਰਤਿਆ। ਤੇ ਵੀਡੀਓ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਨਾਲ ਸ਼ੇਅਰ ਕਰਿਓ, ਕਿਉਂਕਿ ਸ਼ੇਅਰ ਕਰਨ ਦੇ ਨਾਲ ਭਰਾਵਾਂ ਦਾ ਹੋਰ ਵੀ ਫਾਇਦਾ ਹੋ ਸਕੇ। ਤੇ ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।